ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਅੱਜ ਦਾ ਆਪਣਾ ਵਿਸ਼ਾ ਹੈਗਾ, ਅੱਜ ਦਾ ਵਿਸ਼ਾ ਹੈ ਚਮੜੀ ਦੀ ਐਲਰਜੀ। ਉਹਦੇ ਤੇ ਲਈਆਂ ਆਪਾਂ ਸਲਫਰ ਤੇ ਸਰੋਂ ਦਾ ਤੇਲ, ਉਹਦੇ ਬਾਰੇ ਤੁਹਾਨੂੰ ਵਿਸਤਾਰ ਦੇ ਵਿੱਚ ਦੱਸਦੇ ਹਾਂ। ਇੱਕ ਛੋਟੀ ਜੀ ਬੇਨਤੀ ਇਹ ਆ ਵੀ ਆਪਣਾ YouTube Gurlabh Singh Bathinda, Instagram Gurlabh Singh ਪੰਦਰਾਂ ਤੇ Facebook Gurlabh Singh Bathinda, ਇਹਨਾਂ ਨੂੰ ਤੁਸੀਂ ਭਰਪੂਰ ਹੰਗਾਰਾ ਦਿੰਦੇ ਆ ਤਿੰਨਾਂ ਨੂੰ ਭਾਈ। ਉਹਦੇ ਮਾਧਿਅਮ ਰਾਹੀਂ, ਉਹਦੇ ਚੈਨਲ ਰਾਹੀਂ Gurlabh Singh Bathinda ਵੱਲੋਂ ਤੇ ਮੈਂ ਨਵੀਆਂ ਨਵੀਆਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਣਾ ਹੈ। ਹੁਣ ਅੱਜ ਆਪਾਂ ਗੱਲ ਕਰਦੇ ਆਂਗੇ ਚਮੜੀ ਦੀ ਐਲਰਜੀ ਬਾਰੇ। ਜਿਵੇਂ ਕਿ ਸਲਫਰ ਆਪਾਂ ਲਿਆ ਪੱਚੀ ਗ੍ਰਾਮ, ਸਰੋਂ ਦਾ ਤੇਲ ਆਪਾਂ ਲੈਣਾ ਹੈਗਾ ਸੌ ਗ੍ਰਾਮ। ਇਹਨਾਂ ਦਾ ਭਾਈ ਚੰਗੀ ਤਰ੍ਹਾਂ ਜਿਵੇਂ ਫਰਜ਼ ਕਰੀਏ ਵੀ ਆਪਾਂ ਹੁਣ ਵੇਖੋ, ਇਹ ਆਪਾਂ ਅੰਦਾਜ਼ੇ ਦੇ ਨਾਲ ਪੱਚੀ ਕੁ ਗ੍ਰਾਮ ਸਲਫਰ ਪਾ ਲਈ ਉਹਦੇ 'ਚ। ਹੁਣ ਆਪਾਂ ਕੀ ਕਰਨਾ ਹੈਗਾ, ਉਹਦੇ ਵਿੱਚ ਆਪਾਂ ਤੇਲ ਪਾ ਲੈਣਾ ਹੈਗਾ। ਇਹਦਾ ਆਪਾਂ ਚੰਗੀ ਤਰ੍ਹਾਂ ਘੋਲ ਬਣਾ ਲੈਣਾ ਹੈਗਾ। ਇਹ ਘੋਲ ਬਣਾਉਂਦੇ ਇੱਕ ਆਪਣੀ ਇਹ ਸਾਵਧਾਨੀ ਵਰਤਣੀ ਚਾਹੀਦੀ ਆ ਵੀ ਇਹ ਘੋਲ ਆਪਣੇ ਛਿੱਟਾ ਕਿਤੇ ਪਵੇ ਨਾ, ਅੱਖ ਮੂੰਹ 'ਚ ਕਈ ਵਾਰੀ ਮੇਰੇ ਵੀਰ ਭਰਾ ਅਣਗਹਿਲੀ ਨਾ ਕਰਨ, ਕਿਤੇ ਹੋਰ ਨਾ ਪਾ ਲੈਣ। ਸਲਫਰ ਤਾਂ ਇੱਕ ਸਲਫਰ ਹੀ ਇਹ ਹੁਣ ਤਿਆਰ ਹੋ ਗਿਆ ਆਪਣਾ। ਇਹ ਹੁਣ ਆਪਣਾ ਤੇਲ ਤਿਆਰ ਹੋ ਗਿਆ। ਇਹ ਹੁਣ ਆਪਾਂ ਤਿੰਨ ਨੰਬਰ ਇਹ ਆਪਾਂ ਹੁਣ ਇਹ ਘੋਲ ਤਿਆਰ ਕਰ ਲਿਆ ਭਾਈ, ਆਹ ਘੋਲ ਇਹ ਤਿਆਰ ਕਰ ਲਿਆ ਆਪਾਂ। ਹੁਣ ਆਪਾਂ ਕੀ ਕਰਨਾ ਹੈਗਾ ਇਹਦੇ ਬਾਰੇ ਇਹ ਦੱਸਦੇ ਆ ਚਮੜੀ ਦੀ ਐਲਰਜੀ। ਇਹਦੇ ਬਾਰੇ ਤੁਹਾਨੂੰ ਦੱਸਦੇ ਆ ਪਸ਼ੂਆਂ ਦੇ ਉੱਤੇ ਕਿਵੇਂ ਐਲਰਜੀ ਹੁੰਦੀ ਆ, ਕਿਵੇਂ ਕਿਵੇਂ ਲੱਛਣ ਆ, ਕਿੰਨੇ ਪ੍ਰਕਾਰ ਦੀ ਹੁੰਦੀ ਆ। ਇੱਕ ਤਾਂ ਕਈ ਵਾਰੀ ਤਾਂ ਛੋਟੇ ਕਟਰੂਆਂ ਦੇ ਥੱਲੇ ਪੈਰਾਂ ਦੇ ਉੱਤੋਂ ਚੱਲਦੀ ਆਗੀ, ਪੈਰਾਂ ਦੇ ਉੱਤੋਂ ਚੱਲਦੀ ਆਗੀ, ਵਾਲ ਉਖੜਨੇ ਸ਼ੁਰੂ ਹੋ ਜਾਂਦੇ ਆ। ਕਈਆਂ ਦੀ ਧੌਣ ਦੇ ਉੱਤੋਂ ਚੱਲਦੀ ਹੈਗੀ, ਧੌਣ ਦੇ ਉੱਤੋਂ ਵਾਲ ਉਖੜਨੇ ਸ਼ੁਰੂ ਹੋ ਜਾਂਦੇ ਆ, ਛੋਟੀਆਂ ਛੋਟੀਆਂ ਲਾਲ ਫੁੰਸੀਆਂ ਹੋਣ ਲੱਗ ਜਾਂਦੀਆਂ। ਅਗਰ ਆਪਾਂ ਕਿੰਨੀਆਂ ਟੂਬਾਂ ਬਾਜ਼ਾਰੋਂ ਸਮਾਨ ਲਿਆ ਲਿਆ ਕੇ ਲਾਈ ਜਾਂਦੇ ਆ, ਉਹਦੇ ਗੋਲੀਆਂ ਦੇਈ ਜਾਂਦੇ ਆ ਐਲਰਜੀ ਵਾਲੀਆਂ, ਉਹ ਬਿਲਕੁਲ ਵੀ ਮਾਸਾ ਵੀ ਫਰਕ ਨਹੀਂ ਪੈਂਦਾ ਭਾਈ। ਉਹਨੂੰ ਕੀ ਕਰਦਾ ਹੈਗਾ, ਐਲਰਜੀ ਵਧੀ ਜਾਂਦੀ ਆ, ਵਾਲ ਉਖੜੀ ਜਾਂਦੇ ਆ, ਚਮੜੀ ਉਹਦੀ ਖੁਰਦੜੀ ਹੋਈ ਜਾਂਦੀ ਹੈਗੀ। ਪਿੰਡ ਸਿਵੀਆਂ ਦੇ ਵਿੱਚ ਇੱਕ ਗਾਂ ਦੇ ਐਲਰਜੀ ਸੀਗੀ ਧੌਣ ਦੇ ਉੱਤੇ। ਉਹਦੇ ਕੀ ਕਰਦਾ, ਜਿਵੇਂ ਆਪਾਂ ਵੀਰ ਭਰਾ ਲੈ ਕੇ ਆਉਂਦਾ, ਅਗਲਾ ਕਹਿੰਦਾ ਯਾਰ ਇਹ ਤਾਂ ਸੰਗਲ ਲੱਗਿਆ ਵਾ ਤੇ ਸੰਗਲ ਦੀ ਐਲਰਜੀ ਆ ਗਈ। ਉਹ ਸਾਰੀ ਧੌਣ ਦੇ ਉੱਤੇ ਐਲਰਜੀ ਹੋ ਗਈ ਉਹਦੇ। ਉਹਨੇ ਕੀ ਕੀਤਾ ਵੀਰ ਨੇ, ਉਹਨੂੰ ਮੈਂ ਕਿਹਾ ਯਾਰ ਆਪਣੇ ਕੋਲ ਤਾਂ ਕੋਲੇ ਦਾ ਨੁਕਤਾ ਪਿਆ ਤੇ ਤੂੰ ਕਿਉਂ ਨਹੀਂ ਵਰਤਦਾ? ਉਹਨੂੰ ਕਿਹਾ ਵੀ ਥੋੜੀ ਜੀ ਸਲਫਰ ਲੈ ਲਾ, ਗੰਧਕ, ਇਹ ਲੈ ਕੇ ਥੋੜਾ ਤੇਲ ਮਿਲਾ ਕੇ ਤੇ ਇਹਦੇ ਉੱਤੇ ਤੂੰ ਲਾ ਦੇ।
ਬਿਲਕੁਲ ਓਕੇ ਹੋ ਜੂਗੀ। ਉਹਦੇ ਨਾਲ ਇਹ ਵੀਰ ਭਰਾ ਨੂੰ ਆਰਾਮ ਆਇਆ। ਫੇਰ ਆਪਾਂ ਕੀ ਕਰਨਾ ਹੈਗਾ, ਇਹ ਸਲਫਰ ਤਾਂ ਆਪਾਂ ਖੇਤਾਂ ਦੇ ਵਿੱਚ ਵੀ ਵਰਤਦੇ ਆਂਗੇ। ਖੇਤਾਂ ਦੇ ਵਿੱਚ ਆਪਾਂ ਝੋਨੇ ਦੇ ਉੱਤੇ ਪਾਉਨੇ ਆ, ਬਾਜ਼ਾਰੋਂ ਲੈ ਕੇ ਆਉਨੇ ਆ ਸਲਫਰ। ਗੱਲ ਇਹ ਆ, ਇਹ ਜੇ ਆਪਾਂ ਸਲਫਰ ਲਿਆਉਣੀ ਆ, ਪਸ਼ੂ ਵਾਸਤੇ ਲਿਆਉਣੀ ਆ, ਤਾਂ ਆਪਾਂ ਇਹ ਪੰਸਾਰੀ ਤੋਂ ਲਿਆਉਣੀ ਆ ਭਾਈ। ਉਹਦੀ ਕੀ ਹੁੰਦੀ ਆ, ਜਿਹੜੀ ਮੈਂ ਡੋਜ਼ ਆ ਗਈ, ਜਿਵੇਂ ਉਹਦੀ ਡੋਜ਼ ਹੁੰਦੀ ਹੈਗੀ ਕਿਸੇ ਦੀ ਪਚੱਤਰ ਪਚੱਤਰ, ਕਿਸੇ ਦੀ ਪੰਜਾਹ ਤੇ ਕਿਸੇ ਦੀ ਪੱਚੀ। ਆਪਾਂ ਕੀ ਕਰਨੀ ਆ ਵੀ ਪੱਚੀ ਵਾਲੀ ਲਿਆਉਣੀ ਆ, ਘੱਟ ਮਾਤਰਾ ਦੇ ਵਿੱਚ ਹੁੰਦੀ ਹੈਗੀ ਉਹ। ਇਹ ਪੰਸਾਰੀ ਦੇ ਉੱਤੋਂ ਆਪਾਂ ਨੂੰ ਮਿਲੂਗੀ। ਉਹਨੂੰ ਕਹਿ ਦੇਣਾ ਵੀ ਭਾਈ ਅਸੀਂ ਦਵਾਈ ਦੇ ਵਿੱਚ ਪਾਉਣੀ ਆ, ਸਾਨੂੰ ਸਲਫਰ ਦੇ ਦੇ। ਗੰਧਕ ਵੀ ਕਹਿ ਦਿੰਦੇ ਆ, ਸਲਫਰ ਵੀ ਕਹਿ ਦਿੰਦੇ ਆ। ਇਹ ਤੋਂ ਗਾਹਾਂ ਤੇਜ਼ਾਬ ਬਣਦਾ ਹੈਗਾ। ਇਹ ਤੇਜ਼ਾਬ ਵਾਲੀਆਂ ਫੈਕਟਰੀਆਂ ਜਿਹੜੀਆਂ ਹੁੰਦੀਆਂ ਗੀਆਂ ਬਣਾਉਂਦੀਆਂ, ਇਹ ਉੱਥੋਂ ਵੀ ਮਿਲ ਜਾਂਦੀ ਆ। ਅਗਰ ਜੇ ਉੱਥੋਂ ਕੋਈ ਕਾਗਜ਼ ਪਾ ਕੇ ਲਿਆਉਣੀ ਹੋਵੇ ਤਾਂ ਉੱਥੋਂ ਵੀ ਮਿਲ ਜਾਂਦੀ ਆ, ਇਹ ਉਹਨਾਂ ਤੋਂ ਵੀ ਮਿਲ ਜਾਂਦੀ ਹੈਗੀ ਇਹ। ਹੁਣ ਫਿਰ ਕੀ ਕੀਤਾ ਆਪਾਂ, ਘੋਲ ਤਿਆਰ ਕਰ ਲਿਆ। ਇਹ ਘੋਲ ਜਿੱਥੇ ਐਲਰਜੀ ਹੋਈ ਵੀ ਆ ਉੱਥੇ ਆਪਾਂ ਮਲਣਾ ਹੈ, ਧੌਣ ਤੇ ਆ, ਲੱਤਾਂ ਤੇ ਆ ਜਾਂ ਆਪਣੀ ਢੂਈ ਦੇ ਉੱਤੇ ਆ। ਅਗਰ ਭਾਈ ਜੇ ਲੱਤਾਂ ਦੇ ਉੱਤੇ ਹੈਗੀ ਆ, ਫਿਰ ਆਪਾਂ ਕੀ ਕਰਨਾ ਹੈ, ਇੱਕ ਦੇਸੀ ਤੇ ਟਿਕਾਊ ਆਪਾਂ ਬੁਰਸ਼ ਤਿਆਰ ਕਰਨਾ। ਉਹਦੇ 'ਚ ਬੁਰਸ਼ ਆਪਾਂ ਕਿਵੇਂ ਤਿਆਰ ਕਰਨਾ ਹੈਗਾ, ਜਿਵੇਂ ਕਿ ਆਹ ਵੇਖ ਲਓ, ਇਹ ਬੁੜੀਆਂ ਪਹਿਲਾਂ ਜੋ ਗੁਲਗੁਲੇ ਪੂੜੇ ਪਕਾਉਂਦੀਆਂ ਸੀ ਭਾਈ, ਉਦੋਂ ਵੀ ਇਹ ਤਿਆਰ ਕਰ ਲੈਂਦੀਆਂ ਸੀਗੀਆਂ। ਫਿਰ ਪਿੱਪਲ ਦੇ ਪੱਤੇ ਵੀ ਤੋੜ ਲਿਆਉਂਦੀਆਂ ਸੀ, ਉਹ ਵੀ ਦੇਸੀ ਜੁਗਾੜ ਲਾ ਲੈਂਦੀਆਂ ਸੀ। ਇਹ ਮੈਂ ਵੀ ਇੱਕ ਦੇਸੀ ਜੁਗਾੜ ਲਾਇਆ ਹੈਗਾ, ਕਿਉਂ ਇਹ ਸੌਖਾ ਹੈ, ਬੁਰਸ਼ ਦੇ ਨਾਲ ਨਹੀਂ ਲੱਗਦਾ। ਇਹਨੂੰ ਕੀ ਕਰਾਂਗੇ, ਇਹਦੇ ਵਿੱਚ ਆਪਾਂ ਲਬੇੜ ਕੇ ਜਿੱਥੇ ਹੋਊਗਾ ਇਹਦੇ ਨਾਲ ਸਮਾਰ ਕੇ ਮਲਿਆ ਜਾਂਦਾ ਹੈ। ਇਹਦੇ ਨਾਲ ਕੀ ਆ, ਇਹ ਮਲਣ ਦੇ ਵਿੱਚ ਮਦਦ ਕਰਦਾ। ਅਗਰ ਬੁਰਸ਼ ਲਵਾਂਗੇ, ਬੁਰਸ਼ ਨੇ ਨਹੀਂ ਚੱਲਣਾ, ਦਵਾਈ ਉੱਥੋਂ ਤੱਕ ਨਹੀਂ ਆਉਣੀ। ਇਹ ਤੁਸੀਂ ਮਾਤਰਾ ਘੱਟ ਪਾਉਣੀ ਆ ਸਲਫਰ ਦੀ। ਆਹ ਸਲਫਰ ਦੀ ਜਿਹੜੀ ਮਾਤਰਾ ਇਹ ਪੱਚੀ ਪਾ ਲਓ। ਅਗਰ ਪੱਚੀ ਦੀ ਥਾਂ ਤੇ ਵੀਹ ਵੀ ਪੈ ਗਿਆ ਤਾਂ ਕੋਈ ਚੱਕਰ ਨਹੀਂ, ਵੀਹ ਪਾ ਲਓ, ਘੱਟ ਪੈ ਜੇ ਵੱਧ ਨਹੀਂ ਪਾਉਣਾ। ਅਗਰ ਤੇਲ ਦੀ ਮਾਤਰਾ ਇੱਥੇ ਸੌ ਦੀ ਬਜਾਏ ਡੇਢ ਸੌ ਪੈ ਗਿਆ ਤਾਂ ਕੋਈ ਚੱਕਰ ਨਹੀਂਗਾ, ਤੇਲ ਵੱਧ ਪਾ ਲਓ। ਇਹ ਆਪਾਂ ਵੱਧ ਨਹੀਂ ਪਾਉਣਾ, ਇਹ ਆਪਾਂ ਸਲਫਰ ਘੱਟ ਪਾਉਣਾ, ਤੇਲ ਆਪਾਂ ਵੱਧ ਪਾਉਣਾ। ਅਗਰ ਤੁਸੀਂ ਦੋ ਵਾਰੀ ਲਾਇਆ ਹੈ, ਨਹੀਂ ਆਰਾਮ ਆਇਆ, ਤਿੰਨ ਵਾਰੀ ਲਾ ਲਓ। ਔਰ ਜਦੋਂ ਤੁਸੀਂ ਇਸ ਵਿਧੀ ਨੂੰ ਵਰਤੋਗੇ, ਇਹ ਤੁਹਾਡਾ ਇੰਨਾ ਭਰਪੂਰ ਹੰਗਾਰਾ ਦੇਊਗਾ, ਬਿਲਕੁਲ ਨਵੀਂ ਲੂਈ ਆ ਜਾਊਗੀ। ਉਹ ਜਿਹੜਾ ਲਾਲ ਥਾਂ ਹੋਊਗਾ, ਜਿਵੇਂ ਖੁਜਲੀ ਹੁੰਦੀ ਕਰਦੀ ਹੈਗੀ ਜਾਂ ਜਿਵੇਂ ਦੱਦ ਹੁੰਦੀ ਆ, ਉਹ ਵਧੀ ਤੁਰੀ ਜਾਂਦੀ ਹੈਗੀ, ਵੱਧ ਵੱਧ ਕੇ ਗਾਂਹ ਹੋ ਜਾਂਦੀ ਹੈ ਐਲਰਜੀ। ਅਗਰ ਤੁਸੀਂ ਮੇਰਾ ਵੀਰ ਭਰਾ, ਇੱਕ ਰੁਪਈਏ ਦਾ ਜਸਤਾਨਾ ਆ ਜਾਂਦਾ ਹੈਗਾ ਬਾਜ਼ਾਰੋਂ, ਇੱਕ ਰੁਪਈਏ ਦਾ ਜਸਤਾਨਾ ਆ ਜਾਂਦਾ, ਆਪਣੀ ਪੂਰੀ ਬਾਂਹ ਤੇ ਚੜ੍ਹ ਜਾਂਦਾ ਉਹ। ਤੁਸੀਂ ਲਾਉਣ ਮੌਕੇ ਇਹਨੂੰ ਇਹਦੇ ਨਾਲ ਵੀ ਲਾ ਕੇ, ਜਿਵੇਂ ਹੱਥ ਦੇ ਉੱਤੇ ਲਾ ਕੇ ਸਾਰੇ ਸਰੀਰ ਦੇ ਉੱਤੇ ਤੁਸੀਂ ਲਾ ਸਕਦੇ ਹੋ ਪਸ਼ੂ ਦੇ ਉੱਤੇ। ਅਗਰ ਸਾਰੇ ਪਿੰਡੇ ਦੇ ਉੱਤੇ ਹੋਈ ਆ ਐਲਰਜੀ ਹੋਈ ਆ, ਸਲਫਰ ਘੱਟ ਮਾਤਰਾ ਦੇ ਵਿੱਚ ਪਾ ਕੇ, ਤੇਲ ਵੱਧ ਮਾਤਰਾ ਦੇ ਵਿੱਚ ਪਾ ਕੇ ਤੁਸੀਂ ਚੰਗੀ ਤਰ੍ਹਾਂ ਇਹ ਜਸਤਾਨਾ, ਇਸ ਕੰਪਨੀ ਦਾ ਤੁਸੀਂ ਕੋਈ ਵੀ ਜਸਤਾਨਾ ਲੈ ਲਓ, ਆਹ ਜਸਤਾਨਾ ਲੈ ਲਓ, ਇੱਕ ਰੁਪਈਏ ਦਾ ਪੈਂਦਾ। ਤੁਸੀਂ ਪੰਜ ਦਸ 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 ਰੁਪਈਆਂ ਦੇ ਦਸ ਜਸਤਾਨੇ ਲਿਆ ਕੇ ਰੱਖ ਲਓ ਘਰੇ। ਜਿਵੇਂ ਆਪਣੇ ਡਾਕਟਰ ਤਿਆਰ ਕਰਦਾ ਹੈਗਾ, ਆਪਾਂ ਟੀਕਾ ਭਰਾਉਣ ਤੇ ਉਹ ਜਸਤਾਨਾ ਚੜਾਉਂਦਾ ਹੈਗਾ, ਉਵੇਂ ਜਿਵੇਂ ਇਹ ਇੱਕ ਆਪਾਂ ਲਿਆ ਕੇ ਰੱਖੋ। ਇਹਦੇ ਨਾਲ ਆਪਾਂ ਸਰੀਰ ਦੇ ਉੱਤੇ ਲਾ ਸਕਦੇ ਹਾਂ। ਸਲਫਰ ਇੱਕ ਬਹੁਤ ਗੁਣਾਕਾਰੀ ਚੀਜ਼ ਹੈਗੀ। ਇਹਦਾ ਤਾਂ ਮੈਂ ਆਪ ਵੀ ਖੁਦ ਇਸਤੇਮਾਲ ਕੀਤਾ ਸੀ। ਮੇਰੇ ਕੋਲ ਇੱਕ ਛੋਟਾ ਬੱਚਾ ਸੀ ਕੱਟਾ, ਉਹਦੇ ਵਾਲ ਉਖੜਨ ਲੱਗ ਗਏ। ਜਦੋਂ ਵਾਲ ਉਖੜਨ ਲੱਗ ਗਏ ਤੇ ਚਿੱਟਾ ਥਾਂ ਨਿਕਲ ਆਇਆਗਾ, ਜਿਵੇਂ ਕਿ ਇੱਕ ਮੁਰਗਾ ਨਹੀਂ ਹੁੰਦਾ ਛਤਰ ਮੁਰਗਾ, ਉਹਦੇ ਧੌਣ ਤੇ ਵਾਲ ਨਹੀਂ ਹੁੰਦੇ, ਇਸ ਤਰ੍ਹਾਂ ਦਾ ਹੋ ਗਿਆ। ਫਿਰ ਮੈਂ ਆਪਦੇ ਉਸਤਾਦ ਨੂੰ ਪੁੱਛਿਆ ਤੇ ਉਹ ਕਹਿੰਦਾ ਵੀ ਇਹ ਇੱਕ ਸਲਫਰ ਲਿਆ ਤੂੰ। ਸਲਫਰ ਲਿਆ ਕੇ ਫਿਰ ਮੈਂ ਇਸ ਤਰ੍ਹਾਂ ਦਾ ਹੀ ਬੁਰਸ਼ ਬੁਰਸ਼ ਤਿਆਰ ਕੀਤਾ ਸੀਗਾ। ਇਹ ਕਮ ਸੇ ਕਮ ਵੀ ਮੈਂ ਦਸ ਪੰਦਰਾਂ ਸਾਲ ਪੁਰਾਣੀ ਗੱਲ ਕਰਦਾ ਹੋਊਂਗਾ ਜਿਹੜੀ ਮੈਂ ਇਹ ਪਰਤਿਆਇਆ ਵਾ ਮੇਰਾ। ਫਿਰ ਮੈਂ ਕੀ ਕੀਤਾ, ਇੱਕ ਸੀਸੀ ਦੇ ਵਿੱਚ ਹੀ ਤਿਆਰ ਕਰਕੇ ਤੇਲ ਰੱਖਤਾ। ਇਹ ਜੇ ਤਿਆ- ਤੇਲ ਥੋਥੋਂ ਵੱਧ ਤਿਆਰ ਹੋ ਗਿਆ ਤਾਂ ਸੀਸੀ 'ਚ ਪਾ ਕੇ ਰੱਖ ਦਿਓ, ਬਿਲਕੁਲ ਨਹੀਂ ਖਰਾਬ ਹੁੰਦਾ। ਕਿਸੇ ਹੋਰ ਆਂਢ ਗੁਆਂਢ, ਕਿਸੇ ਵੀਰ ਭਰਾ ਨੂੰ ਲੋੜ ਪੈ ਗਈ ਤਾਂ ਉਹਨੂੰ ਤੁਸੀਂ ਦੇ ਸਕਦੇ ਹੋਗੇ। ਇਹ ਅੱਜ ਦੀ ਤੁਹਾਨੂੰ ਜਾਣਕਾਰੀ ਦਿੱਤੀ ਪਸ਼ੂ ਦੇ ਚਮੜੀ ਦੀ ਐਲਰਜੀ ਬਾਰੇ। ਸਲਫਰ ਦੀ ਮਾਤਰਾ ਘੱਟ ਰੱਖ ਲਓ, ਤੇਲ ਦੀ ਮਾਤਰਾ ਵੱਧ ਰੱਖ ਲਓ। ਅਗਰ ਇੱਕ ਵਾਰੀ ਨਹੀਂ ਆਰਾਮ ਆਇਆ ਤਾਂ ਦੂਜੀ ਵਾਰੀ ਲਾ ਸਕਦੇ ਹੋ ਤੁਸੀਂ। ਦੂਜੀ ਵਾਰੀ ਲਾਉਂਗੇ ਬਿਲਕੁਲ ਓਕੇ ਹੋ ਜਾਊਗਾ, ਬਾਰ-ਬਾਰ ਤੁਹਾਨੂੰ ਲਾਉਣ ਦੀ ਲੋੜ ਨਹੀਂ ਪੈਂਦੀ। ਇਹਦਾ ਕਮੈਂਟ ਕੱਲ੍ਹ ਪਰਸੋਂ ਹੀ ਆਇਆ ਸੀ ਮੈਨੂੰ, ਉਹ ਵੀਰ ਭਰਾ ਨੂੰ ਮੈਂ ਫਿਰ ਬੋਲ ਕੇ ਦੱਸਿਆ। ਉਹ ਫਿਰ ਕਹਿੰਦੇ ਬਾਬਾ ਜੀ ਤੁਸੀਂ ਇੱਕ ਵੀਡੀਓ ਹੀ ਬਣਾ ਦਿਓ। ਇਹ ਸਮਾਨ ਤਾਂ ਮੇਰਾ ਲਿਆਂਦਾ ਪਿਆ ਸੀਗਾ ਪੰਸਾਰੀ ਤੋਂ ਕਾਫੀ ਦਿਨ ਦਾ, ਸਲਫਰ ਤੇਲ ਤਾਂ ਆਪਣੇ ਹਰੇਕ ਦੇ ਘਰੇ ਪਿਆ ਹੁੰਦਾ ਸਰ੍ਹੋਂ ਦਾ ਤੇਲ। ਤੇ ਮੈਂ ਫਿਰ ਮੈਂ ਆਖਿਆ ਵੀ ਅੱਜ ਆਪਾਂ ਵੀਡੀਓ ਬਣਾਈਏ ਤੇ ਇਹ ਵੀਡੀਓ ਆਪਾਂ ਜਲਦੀ ਤੁਹਾਨੂੰ ਆ YouTube ਦੇ ਉੱਤੇ Gurlabh Singh Bathinda, Instagram ਤੇ ਗੁਰਲਾਬ ਸਿੰਘ ਪੰਦਰਾਂ, Facebook ਤੇ ਤੁਹਾਡੇ ਜਲਦੀ ਤੁਹਾਡੇ ਤੱਕ ਅਸੀਂ ਪਹੁੰਚਾ ਦਿੰਨੇ ਆ ਭਾਈ ਇਹ ਵੀਡੀਓ। ਤੁਸੀਂ ਇਹਦਾ ਜਾਣਕਾਰੀ ਲੈ ਕੇ ਭਰਪੂਰ ਹੰਗਾਰਾ ਤੁਸੀਂ ਲਾਭ ਉਠਾ ਸਕਦੇ ਹੋਗੇ ਇਸ ਵੀਡੀਓ ਦਾ। ਔਰ ਦੇਸੀ ਨੁਕਤਿਆਂ ਦੇ ਉੱਤੇ ਲਿਆਉਣ ਵਾਸਤੇ ਔਰ ਉਤਸ਼ਾਹ ਦਿੱਤਾ। ਨਵੀਆਂ ਨਵੀਆਂ ਮੈਂ ਤੁਹਾਡੇ ਵਾਸਤੇ ਵੀਡੀਓ ਬਣਾ ਕੇ, ਖੋਜਾਂ ਕਰਕੇ ਨਵੀਆਂ ਨਵੀਆਂ ਮੈਂ ਤੁਹਾਡੇ ਵਾਸਤੇ ਵੀਡੀਓ ਲਈ ਆਉਣਾ। ਰੋਜ਼ ਦੀਆਂ ਇੱਕ ਦੋ ਇੱਕ ਦੋ ਵੀਡੀਓ ਮੈਂ ਤਿਆਰ ਕਰ ਲੈਂਦਾ ਹੈਗਾ, ਉਵੇਂ ਜਿਵੇਂ ਤੁਹਾਨੂੰ ਪਾਈ ਜਾਂਦਾ, ਦੱਸੀ ਜਾਂਦਾ। ਵੀਰ ਭਰਾਵਾਂ ਦੇ ਕਮੈਂਟ ਆਉਂਦੇ ਆ ਮੈਨੂੰ, ਤੁਸੀਂ ਦੱਸ ਦਿਆ ਕਰੋ ਵੀ ਸਾਨੂੰ ਹੁਣ ਕਿਸ ਚੀਜ਼ ਦੀ ਲੋੜ ਆ, ਕਿਸ ਵੀਡੀਓ ਦੀ ਲੋੜ ਆ, ਕਿਸ ਤਰ੍ਹਾਂ ਦੀ ਸਾਨੂੰ ਵੀਡੀਓ ਚਾਹੀਦੀ ਆ, ਉਹ ਭਾਈ ਲਿਖ ਕੇ ਜ਼ਰੂਰ ਪਾ ਦਿਆ ਕਰੋ। ਇੱਕ ਜਿਸ ਵੀਰ ਭਰਾ ਦਾ ਆਰਾਮ ਆਉਂਦਾ ਉਹ ਕਮੈਂਟ ਕਰ ਦਿੰਦਾ ਵੀ ਮੇਰੇ ਆਹ ਆਹ ਚੀਜ਼ ਨਾਲ ਆਰਾਮ ਆ ਗਿਆ, ਆਹ ਚੀਜ਼ ਨਾਲ ਆ ਗਿਆ, ਉਹ ਵੀ ਭਾਈ ਮਾੜਾ ਜਿਹਾ ਲਿਖ ਕੇ ਪਾ ਦਿਆ ਕਰੋ ਤਾਂ ਅੱਗੇ ਆ ਕੇ ਦੱਸਿਆ ਜਾਂਦਾ ਹੈਗਾ। ਇੱਕ ਜ਼ਰੂਰੀ ਸੂਚਨਾ ਇਹ ਆ ਗਈ ਵੀ ਆਪਣੇ ਇਹ ਤਿੰਨਾਂ ਨੂੰ, ਤਿੰਨਾਂ ਚੈਨਲਾਂ ਨੂੰ ਫੋਲੋ ਕਰੋ ਭਾਈ। ਇਹ ਤਿੰਨਾਂ ਚੈਨਲਾਂ ਦੇ ਰਾਹੀਂ ਤੁਸੀਂ ਕੋਈ ਮਤਲਬ ਮਸ਼ਹੂਰੀ ਕਰਾਉਣੀ ਆ, ਸੇਲ ਪਰਚੇਜ ਤੇ ਕਰਵਾਉਣੀ ਆ, ਜਾਂ ਕੋਈ ਡੈਰੀ ਫਾਰਮ ਦੀ ਕਰਾਉਣੀ ਆ, ਜਾਂ ਡੈਰੀ ਫਾਰਮ ਕੋਈ ਜੰਗੀ ਪੱਧਰ ਤੇ ਆ ਵੱਡਾ ਬਣਿਆ ਵਾ ਉਹ ਦਿਖਾਉਣਾ ਹੈ, ਜਾਂ ਕੋਈ ਮੱਕੀ ਦਾ ਅਚਾਰ ਪੈ ਰਿਹਾ ਜਿਵੇਂ ਮੱਕੀ ਦੇ ਅਚਾਰ ਦੇ ਉੱਤੇ ਵਿਖਾਉਣੀ ਆ, ਮੱਕੀ ਦਾ ਅਚਾਰ ਸੇਲ ਕਰਨਾ ਹੈਗਾ, ਕਿਸੇ ਵੀ ਚੀਜ਼ ਸੇਲ ਕਰਨ ਵਾਸਤੇ ਵੀ ਤੁਸੀਂ ਭਾਈ ਵੀਡੀਓ ਬਣਾ ਸਕਦੇ ਹੋ ਸਾਥੋਂ।
ਅਸੀਂ ਤੁਹਾਡੇ ਤੋਂ ਤੁਹਾਡੇ ਕੋਲੇ ਆਵਾਂਗੇ। ਤੁਹਾਡੇ ਕੋਲੇ ਆ ਕੇ ਕੀ ਲਿਖਣਾ ਹੈਗਾ ਤੁਸੀਂ? ਇਹਦੇ ਫੋਨ ਦੇ ਉੱਤੇ ਨੜਿਨਵੇਂ ਅਠਾਸੀ ਦਸ ਜ਼ੀਰੋ ਸੱਤ ਇੱਕ ਪੰਜ, ਇਹਦੇ ਉੱਤੇ ਆਪਦਾ ਨਾਂ ਲਿਖ ਦੇਣਾ, ਪੂਰਾ ਐਡਰੈਸ ਲਿਖ ਦੇਣਾ। ਲਿਖ ਕੇ ਟਾਈਪ ਕਰਕੇ ਭੰਮਾ ਬੋਲ ਕੇ ਛੱਡ ਦਿਓ, ਉਹਦੇ ਤੱਕ ਅਸੀਂ ਤੁਹਾਡੇ ਤੱਕ ਆਪੇ ਪਹੁੰਚ ਕਰ ਲਾਂਗੇ। ਇਸ ਤਰ੍ਹਾਂ ਅੱਜ ਦਾ ਦੱਸਣ ਤੇ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।